ਅੰਮ੍ਰਿਤਪਾਲ ਸਿੰਘ ਦਾ ਪ੍ਰਚਾਰ ਦਿਨੋਂ ਦਿਨ ਵੱਧਦਾ ਜਾ ਰਿਹਾ, ਹੌਲੀ ਹੌਲੀ ਕਰਕੇ ਕਾਫਲਾ ਵੱਧਦਾ ਜਾ ਰਿਹਾ ਔਰ ਉਸੇ ਕਾਫਲੇ ਦੇ ਵਿੱਚ ਹੁਣ ਹਿੱਸਾ ਬਣੇ ਨੇ ਦੀਪ ਸਿੱਧੂ ਦੇ ਭਰਾ ਮਨਦੀਪ ਸਿੰਘ ਸਿੱਧੂ। ਉਹਨਾਂ ਦੇ ਵੱਲੋਂ ਸ਼ਿਰਕਤ ਕੀਤੀ ਗਈ ਹੈ ਔਰ ਆ ਕੇ ਪ੍ਰਚਾਰ ਜਿਹੜਾ ਉਹ ਜ਼ੋਰਾਂ ਸ਼ੋਰਾਂ ਦੇ ਉੱਤੇ ਹੋਰ ਅੱਗੇ ਧੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਇਹ ਕੋਈ ਚੋਣ ਦਾ ਮੈਦਾਨ ਨਹੀਂ, ਸਗੋਂ ਜੰਗ ਦਾ ਮੈਦਾਨ ਹੈ ਔਰ ਭਾਈ ਅੰਮ੍ਰਿਤਪਾਲ ਸਿੰਘ ਦੇ ਆਉਣ ਦੇ ਨਾਲ ਇਹ ਜੰਗ ਦਾ ਮੈਦਾਨ ਹੋਰ ਜ਼ਿਆਦਾ ਭਖ ਗਿਆ। ਉਹਨਾਂ ਦੇ ਬਿਆਨ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਵਿੱਚ ਖਾਸਾ ਜੋਸ਼ ਹੈ, ਖਾਸਾ ਰੌਂ ਜਿਹੜਾ ਉਹਨਾਂ ਦਾ ਨਜ਼ਰ ਆ ਰਿਹਾ ਔਰ ਇਸੇ ਸਮਰਥਨ ਦੇ ਵਿੱਚ ਹੌਲੀ ਹੌਲੀ ਕਾਫਲਾ ਹੁਣ ਵੱਧਦਾ ਜਾ ਰਿਹਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਦੀਪ ਸਿੱਧੂ ਦੀ ਜਥੇਬੰਦੀ ਨੂੰ ਹੀ ਅਗਾਂਹ ਟੋਰਿਆ ਗਿਆ ਸੀ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ। ਇੱਥੋਂ ਤੱਕ ਦਾਅਵਾ ਕੀਤਾ ਗਿਆ ਸੀ ਕਿ ਦੀਪ ਸਿੱਧੂ ਨੇ ਅੰਮ੍ਰਿਤਪਾਲ ਸਿੰਘ ਨੂੰ ਉਸ ਜਥੇਬੰਦੀ ਨੂੰ ਤੋਰਨ ਦਾ ਹੁਕਮ ਦਿੱਤਾ ਹੈ। ਇਹ ਗੱਲਾਂ ਬਹੁਤ ਦੇਰ ਤੱਕ ਵਿਵਾਦਾਂ ਦਾ ਵਿਸ਼ਾ ਬਣੀਆਂ ਰਹੀਆਂ ਨੇ, ਜਿਸ ਨੂੰ ਲੈ ਕੇ ਹੁਣ ਤੱਕ ਵੱਖ-ਵੱਖ ਕਿਸਮ ਦੀਆਂ ਟਿੱਪਣੀਆਂ ਹੁੰਦੀਆਂ ਰਹੀਆਂ ਨੇ। ਇੱਥੋਂ ਤੱਕ ਕਿ ਸੋਨੀਆ ਮਾਨ ਦੇ ਵੱਖਰੇ ਵਿਚਾਰ ਵੀ ਉਸ ਵੇਲੇ ਸਾਹਮਣੇ ਆਉਂਦੇ ਨੇ, ਪਰ ਹੁਣ ਦੀਪ ਸਿੱਧੂ ਦਾ ਭਰਾ ਮਨਦੀਪ ਸਿੰਘ ਸਿੱਧੂ ਇਸ ਚੋਣ ਪ੍ਰਚਾਰ ਦੇ ਵਿੱਚ ਹਿੱਸਾ ਬਣਦੇ ਨਜ਼ਰ ਆ ਰਹੇ ਨੇ ਔਰ ਭਾਈ ਅੰਮ੍ਰਿਤਪਾਲ ਸਿੰਘ ਦਾ ਸਮਰਥਨ ਭਰਪੂਰ ਅੰਦਾਜ਼ ਦੇ ਵਿੱਚ ਕਰਦੇ ਨਜ਼ਰ ਆ ਰਹੇ ਨੇ। ਅੰਮ੍ਰਿਤਪਾਲ ਸਿੰਘ ਦੇ ਸਮਰਥਨ ਦੇ ਵਿੱਚ ਨਿਤਰੇ ਨੇ ਮਨਦੀਪ ਸਿੰਘ ਸਿੱਧੂ, ਦੀਪ ਸਿੱਧੂ ਦੇ ਭਰਾ, ਔਰ ਇਸੇ ਸਮਰਥਨ ਦੇ ਚੱਲਦੇ ਬਹੁਤ ਵੱਡੇ ਬਿਆਨ ਜਿਹੜੇ ਨੇ ਉਹ ਸਟੇਜ ਦੇ ਉੱਤੇ ਖੜ੍ਹ ਕੇ ਦਿੱਤੇ ਗਏ ਨੇ। ਕੀ ਕੁਝ ਬੋਲੇ ਨੇ ਮਨਦੀਪ ਸਿੰਘ ਸਿੱਧੂ, ਆਓ ਸੁਣ ਲੈਂਦੇ ਹਾਂ।
ਅੱਜ ਆਪਾਂ ਇੱਥੇ ਸਾਰੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਚੋਣ ਮੁਹਿੰਮ 'ਚ ਇਕੱਠੇ ਹੋਏ ਹਾਂ। ਸਭ ਤੋਂ ਪਹਿਲਾਂ ਆਪਾਂ ਨੂੰ ਇਹ ਜਾਣਨ ਦੀ ਲੋੜ ਆ ਵੀ ਅੱਜ ਆਪਾਂ ਕੀ ਕਾਰਜ ਹੋਏ ਵੀ ਆਪਾਂ ਨੂੰ ਚੋਣ ਲੜਨੀ ਜ਼ਰੂਰੀ ਹੋ ਗਈ ਆ। ਤੇ ਇਹ ਚੋਣ ਜੋ ਆਪਣੀ ਆਪਾਂ ਕੰਟੈਸਟ ਕਰਨ ਜਾ ਰਹੇ ਹਾਂ ਜਾਂ ਲੜਨ ਜਾ ਰਹੇ ਹਾਂ, ਇਹ ਕੋਈ ਆਮ ਚੋਣ ਨਹੀਂ ਹੈ। ਇਹ ਆਪਣਾ ਮੁਕਾਬਲਾ ਸਮੇਂ ਦੀਆਂ ਸਰਕਾਰਾਂ ਨਾਲ ਆ, ਚਾਹੇ ਉਹ ਸੈਂਟਰ 'ਚ ਬੈਠੀਆਂ, ਚਾਹੇ ਉਹ ਸਟੇਟ 'ਚ ਬੈਠੀਆਂ, ਤੇ ਚਾਹੇ ਪਿਛਲੀਆਂ ਸਰਕਾਰਾਂ ਉਹਨਾਂ ਦੇ ਕੈਂਡੀਡੇਟਾਂ ਨਾਲ ਆ। ਤੇ ਇਹ ਆਪਾਂ ਨੂੰ ਇਕਜੁੱਟ ਹੋ ਕੇ, ਇਕੱਠਿਆਂ ਹੋ ਕੇ, ਆਪਣਾ ਪੰਥਕ ਮਸਲਾ ਸਮਝ ਕੇ ਲੜਨੀ ਪੈਣੀ ਆ, ਤਾਂ ਹੀ ਆਪਾਂ ਕਾਮਯਾਬ ਹੋ ਸਕਦੇ ਹਾਂ। ਇਹ ਚੋਣ ਲੜਨ ਦਾ ਆਪਣਾ ਕਾਰਨ ਜੋ ਆਪਣੇ ਬੰਦੀ ਸਿੰਘ ਜੇਲ੍ਹਾਂ ਵਿੱਚ ਬੈਠੇ ਆ, ਉਹਨਾਂ ਦੀ ਰਿਹਾਈ ਤੇ ਆਪਣੀ ਜੋ ਆਪਣੇ ਆਪ ਨੂੰ ਪੰਥਕ ਪਾਰਟੀ ਕਹਿੰਦੀ ਆ, ਉਹ ਪਾਰਟੀ ਦਾ ਆਪਦੇ ਪੰਥਕ ਕਾਰਜਾਂ ਤੋਂ ਪਾਸਾ ਵਟਣਾ। ਜੇ ਉਹ ਪੰਥਕ ਪਾਰਟੀ ਆਪਦੇ ਕਾਰਜ ਸਹੀ ਢੰਗ ਨਾਲ ਪੰਥ ਦੇ ਪ੍ਰਤੀ ਸੱਚੇ ਹੋ ਕੇ ਪੰਥਕ ਕਾਰਜਾਂ ਪਿੱਛੇ ਖੜਦੇ, ਤਾਂ ਅੱਜ ਆਪਾਂ ਨੂੰ ਇਹ ਚੋਣ ਲੜਨ ਦਾ ਲੋੜ ਨਹੀਂ ਸੀ। ਇਹ ਬਹੁਤ ਜ਼ਰੂਰੀ ਚੀਜ਼ ਹੋ ਗਈ ਆ ਵੀ ਆਪਾਂ ਆਪਣੇ ਪੰਥ ਪਿੱਛੇ ਇਕੱਠਿਆਂ ਹੋਈਏ।
Subscribe to One India channel and never miss an update.